ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਹਰਿਆਣਾ ਦੀ ਸਭ ਤੋਂ ਉੱਚੀ ਚੋਟੀ ਐਕਸਪਲੋਰ ਕਰਨ। ਅਸੀਂ ਮੋਰਨੀ ਹਿਲਸ ਤਾਂ ਬਹੁਤ ਵਾਰ ਗਏ ਹਾਂ, ਪਰ ਅਸੀਂ ਨਾਰਮਲ ਏਰੀਆ ਜਿੱਥੇ ਬੋਟਿੰਗ ਵਗੈਰਾ ਹੁੰਦੀ ਆ ਜਾਂ ਥੋੜ੍ਹਾ ਪਹਾੜ 'ਤੇ ਸਪੋਟ ਲੈ ਕੇ ਅਸੀਂ ਆਪਣੀ ਪਿਕਨਿਕ ਮਨਾ ਕੇ ਆ ਜਾਂਦੇ ਸੀਗੇ। ਪਰ ਅੱਜ ਅਸੀਂ ਸੋਚਿਆ ਕਿ ਥੋੜ੍ਹੀ ਅਲੱਗ ਸਾਈਡ ਮੋਰਨੀ ਹਿਲਸ ਦੀ ਐਕਸਪਲੋਰ ਕਰਦੇ ਹਾਂ। ਉੱਥੇ ਅਸੀਂ ਕਈ ਵੀਡੀਓਜ਼ ਦੇਖੀਆਂ, ਲੋਕ ਉੱਥੇ ਕਰੋਕ ਪੀਕ 'ਤੇ ਜਾਂਦੇ ਆ। ਕਰੋਕ ਪੀਕ ਲਾਈਕ ਹਰਿਆਣਾ ਦੀ ਸਭ ਤੋਂ ਉੱਚੀ ਚੋਟੀ ਆ। ਫਿਰ ਅਸੀਂ ਸੋਚਿਆ ਚਲੋ ਅੱਜ ਅਲੱਗ ਤਰ੍ਹਾਂ ਮੋਰਨੀ ਹਿਲਸ ਐਕਸਪਲੋਰ ਕਰਾਂਗੇ। ਅਸੀਂ ਆਪਣੀ ਬਾਈਕ 'ਤੇ ਚੱਲ ਪਏ। ਬਹੁਤ ਹੀ ਵਧੀਆ ਖੂਬਸੂਰਤ ਰਸਤੇ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਪਹਾੜਾਂ ਦੇ। ਮਜ਼ਾ ਆ ਰਿਹਾ ਸੀਗਾ ਇੰਨੇ ਟਾਈਮ ਬਾਅਦ ਪਹਾੜਾਂ 'ਚ ਜਾਣ ਦਾ। ਫਿਰ ਅਸੀਂ ਇੱਥੇ ਇੱਕ ਥੋੜ੍ਹਾ ਬ੍ਰੇਕ ਲਿੱਤਾ ਕਿਉਂਕਿ ਥੋੜ੍ਹੀ ਠੰਡ ਵੀ ਸੀਗੀ, ਨੀਚੇ ਨਾਲੋਂ ਉੱਪਰ ਜ਼ਿਆਦਾ ਠੰਡ ਹੁੰਦੀ ਆ। ਚੰਡੀਗੜ੍ਹ 'ਚ ਇੰਨੀ ਠੰਡ ਨਹੀਂ ਸੀਗੀ, ਪਰ ਉੱਪਰ ਤਾਂ ਬਹੁਤ ਹੀ ਫਰੀਜ਼ਿੰਗ ਲਾਈਕ ਬਰਫ਼ ਵਰਗੀ ਹਵਾ ਚੱਲਦੀ ਆ। ਅਤੇ ਅਸੀਂ ਉੱਥੇ ਥੋੜ੍ਹਾ ਟਾਈਮ ਰੁਕ ਕੇ ਧੁੱਪ ਸੇਕੀ, ਬਹੁਤ ਹੀ ਥੋੜ੍ਹਾ ਲਾਈਕ ਨਜ਼ਾਰੇ ਲਿੱਤੇ। ਉਹ ਤੋਂ ਬਾਅਦ ਅਸੀਂ ਫਿਰ ਉਹ ਉੱਥੇ ਪਿੱਛੇ ਅਸੀਂ ਚੋਟੀ 'ਤੇ ਜਾਣਾ, ਹਜੇ ਤਾਂ ਸਾਨੂੰ ਪਤਾ ਨਹੀਂ ਕਿੱਥੇ ਜਾਣਾ, ਪਰ ਚਲੋ ਅੱਜ ਪਹਿਲੀ ਵਾਰ ਐਕਸਪਲੋਰ ਕਰਾਂਗੇ, ਦੇਖਾਂਗੇ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ। ਇਹ ਹੈ ਜਿਹੜੀ ਸਾਡੀ ਬਾਈਕ ਸਾਡਾ ਬਹੁਤ ਸਾਥ ਦਿੰਦੀ ਹੈ ਜਦੋਂ ਵੀ ਅਸੀਂ ਟਰੈਵਲ ਕਰਦੇ ਹਾਂ, ਇਹਨੇ ਸਾਡਾ ਬਹੁਤ ਸਾਥ ਦਿੱਤਾ। ਪਹਾੜਾਂ 'ਚ ਬਾਈਕ ਹੀ ਹੈ ਜਿਹੜੀ ਮਤਲਬ ਥੋੜ੍ਹੀ ਜਿਹੀ ਤੇਜ਼ ਚੱਲ ਸਕਦੀ ਹੈ, ਗੱਡੀਆਂ ਤਾਂ ਕਿਉਂਕਿ ਗੱਡੀਆਂ ਜ਼ਿਆਦਾ ਤੇਜ਼ ਨਹੀਂ ਚੱਲਦੀਆਂ ਕਿਉਂਕਿ ਮੋੜ ਮੋੜ 'ਤੇ ਮੋੜ ਆਉਂਦਾ, ਬਾਈਕ 'ਤੇ ਥੋੜ੍ਹਾ ਈਜ਼ੀ ਰਹਿੰਦੀ ਹੈ ਟਰੈਵਲਿੰਗ। ਉਹ ਤੋਂ ਬਾਅਦ ਇੱਥੇ ਜਿਹੜਾ ਅਸੀਂ ਫਿਰ ਅਸੀਂ ਚੱਲ ਪਏ ਆਪਣੇ ਸਫ਼ਰ 'ਤੇ। ਅਸੀਂ ਇੱਥੇ ਜਿਹੜਾ ਕੱਚਾ ਜਿਹਾ ਰਸਤਾ ਸੀਗਾ ਉੱਥੇ ਅਸੀਂ ਦੇਖਿਆ, ਫਿਰ ਮੈਂ ਉਤਰ ਗਈ ਮੋਟਰਸਾਈਕਲ ਤੋਂ ਕਿਉਂਕਿ ਰਿਸਕੀ ਹੋ ਜਾਂਦਾ। ਉੱਥੇ ਪੱਥਰ ਵਗੈਰਾ ਵੀ ਪਏ ਸੀਗੇ, ਕੱਚਾ ਰਸਤਾ ਜਿਹਾ ਸੀਗਾ, ਨੋਰਮਲ ਪੱਧਰਾ ਹੁੰਦਾ ਤਾਂ ਮੈਂ ਚਲੀ ਜਾਂਦੀ, ਬਟ ਥੋੜ੍ਹੇ ਪੱਥਰ ਸੀਗੇ ਤਾਂ ਰਿਸਕੀ ਹੋ ਜਾਂਦਾ ਅਤੇ ਬਾਈਕ ਸਲਿੱਪ ਵੀ ਕਰ ਸਕਦੀ ਆ। ਫਿਰ ਮੈਂ ਥੋੜ੍ਹਾ ਹੀ, ਜ਼ਿਆਦਾ ਰਸਤਾ ਨਹੀਂ ਹੈ, ਮੈਂ ਥੋੜ੍ਹਾ ਹੀ ਰਸਤਾ ਪੰਜ ਕੁ ਮਿੰਟ ਚੜ੍ਹੀ, ਪਰ ਇੰਨਾ ਕੁ ਹੁੰਦਾ ਕਿ ਪੰਜ ਕੁ ਮਿੰਟ ਕਾਫੀ ਲੱਗਦੇ ਆ ਪਹਾੜਾਂ 'ਚ ਜਦੋਂ ਚੜ੍ਹਦੇ ਹਾਂ। ਫਿਰ ਫਾਈਨਲੀ ਸਾਨੂੰ ਇਹ ਜਗ੍ਹਾ ਮਿਲ ਗਈ ਜਿੱਥੇ ਲੋਕਾਂ ਨੇ ਆਪਣੇ ਬਾਈਕ, ਜਿਹੜੇ ਲੋਕਲ ਲੋਕ ਹੋਣਗੇ ਉਹਨਾਂ ਨੇ ਆਪਣੇ ਬਾਈਕ ਖੜ੍ਹਾ ਰੱਖੇ ਸੀਗੇ। ਫਿਰ ਅਸੀਂ ਉੱਤੇ ਚੱਲ ਪਏ ਇੱਥੇ, ਕਿਉਂਕਿ ਬਾਈਕ ਲਿਜਾਣ ਦਾ ਰਸਤਾ ਨਹੀਂ ਸੀਗਾ, ਇੱਥੇ ਐਂਡ ਹੋ ਜਾਂਦਾ ਸੀਗਾ। ਫਿਰ ਅਸੀਂ ਆਪਣਾ ਚੱਲ ਪਏ। ਜਦੋਂ ਅਸੀਂ ਉੱਪਰ ਜਾ ਰਹੇ ਸੀਗੇ, ਇੱਥੇ ਲੋਕਾਂ ਦੇ ਘਰ ਆ, ਲੋਕ ਇੱਥੇ ਰਹਿੰਦੇ ਆ। ਇੱਥੇ ਲੋਕਾਂ ਨੇ ਆਪਣੀਆਂ ਸਬਜ਼ੀਆਂ ਵਗੈਰਾ ਉਗਾ ਰੱਖੀਆਂ, ਇੱਥੇ ਟਮਾਟਰ ਉਗਾ ਰੱਖੇ ਆ। ਫਿਰ ਸਾਨੂੰ ਉੱਥੇ ਇੱਕ ਆਂਟੀ ਮਿਲੀ, ਅਸੀਂ ਉਹਨਾਂ ਤੋਂ ਪੁੱਛਿਆ ਵੀ ਕਿੱਡੀ ਕੁ ਦੂਰ ਹੈ। ਉਹ ਕਹਿੰਦੇ ਵੀ ਇੱਥੇ ਹੀ ਆ, ਥੋੜ੍ਹੀ ਦੂਰ ਹੈ। ਅਸੀਂ ਕਿਹਾ ਚਲੋ ਠੀਕ ਹੈ, ਅਸੀਂ ਚੱਲ ਪਏ। ਫਿਰ ਅਸੀਂ ਚੱਲਦੇ ਜਾ ਰਹੇ ਸੀਗੇ, ਚੱਲਦੇ ਹੀ ਜਾ ਰਹੇ ਸੀਗੇ, ਚੱਲਦੇ ਹੀ ਜਾ ਰਹੇ ਸੀਗੇ। ਸਾਨੂੰ ਇੰਨੇ ਟਾਈਮ ਬਾਅਦ ਅਸੀਂ ਪਹਾੜਾਂ 'ਚ ਗਏ ਨਾ, ਉੱਪਰ ਤੋਂ ਟਰੈਕਿੰਗ ਹੋ ਗਈ, ਬਹੁਤ ਹੀ ਜ਼ਿਆਦਾ ਸਾਹ ਚੜ੍ਹ ਰਹੇ ਸੀਗੇ ਇੰਨੇ ਟਾਈਮ ਬਾਅਦ। ਫਿਰ ਕਿਉਂਕਿ ਆਂਟੀ ਲਈ ਤਾਂ ਉਹ ਤਾਂ ਪਹਾੜਾਂ 'ਚ ਹੀ ਰਹਿੰਦੇ ਆ, ਉਹਨਾਂ ਨੂੰ ਤਾਂ ਕੁਛ ਨਹੀਂ ਲੱਗਦਾ ਹੋਣਾ। ਉਹਨਾਂ ਨੇ ਆਪਣੇ ਹਿਸਾਬ ਨਾਲ ਦੱਸਤਾ ਕਿ ਇੱਥੇ ਆ, ਪਰ ਸਾਡੇ ਲਈ ਤਾਂ ਬਹੁਤ ਹੀ ਲੰਬਾ ਸਫ਼ਰ ਸੀਗਾ। ਫਿਰ ਅਸੀਂ ਜਾਈ ਜਾ ਰਹੇ ਸੀਗੇ, ਉੱਥੇ ਇੱਕ ਚੋਟੀ ਦੇ ਉੱਤੇ ਮੰਦਿਰ ਹੈ। ਫਿਰ ਸਾਨੂੰ ਉਹ ਦਿਖਣ ਲੱਗ ਗਿਆ, ਫਿਰ ਵੀ ਸਾਨੂੰ ਤਾਂ ਦੂਰ ਹੀ ਲੱਗ ਰਿਹਾ ਸੀਗਾ। ਫਿਰ ਅਸੀਂ ਹੌਸਲਾ ਦਿੱਤਾ ਇੱਕ ਦੂਜੇ ਨੂੰ, ਫਿਰ ਅਸੀਂ ਚੜ੍ਹ ਗਏ, ਚੜ੍ਹਦੇ ਜਾ ਰਹੇ ਸੀਗੇ, ਚੜ੍ਹਦੇ ਜਾ ਰਹੇ ਸੀਗੇ। ਸੋ ਫਾਈਨਲੀ ਅਸੀਂ ਪਹੁੰਚ ਹੀ ਗਏ। ਜਦੋਂ ਪਹੁੰਚਦੇ ਹਾਂ ਨਾ, ਲਾਈਕ ਕੋਈ ਵੀ ਟਰੈਕ ਕਰਦੇ ਹੋ, ਜਦੋਂ ਉੱਤੇ ਪਹੁੰਚਦੇ ਹਾਂ ਤਾਂ ਬਹੁਤ ਹੀ ਵਧੀਆ ਫੀਲਿੰਗ ਹੁੰਦੀ ਆ, ਕਿਉਂਕਿ ਜਦੋਂ ਨੀਚੇ ਚੜ੍ਹਦੇ ਜਾਂਦੇ ਹਾਂ, ਚੜ੍ਹਦੇ ਜਾਂਦੇ ਹਾਂ, ਉਦੋਂ ਤਾਂ ਬਹੁਤ ਗੰਦਾ ਲੱਗਦਾ ਕਿ ਨਾ ਹੁਣ ਨੀਚੇ ਜਾ ਸਕਦੇ ਹਾਂ ਅਤੇ ਉੱਪਰ ਤਾਂ ਜਾਣਾ ਹੀ ਪੈਣਾ, ਸਾਹ ਫੁੱਲੇ ਹੁੰਦੇ ਆ। ਪਰ ਫਿਰ ਵੀ ਚਲੋ ਅਸੀਂ ਸੋਚਿਆ ਵੀ ਚਲੋ, ਅਸੀਂ ਜਦੋਂ ਪਹੁੰਚੇ ਤਾਂ ਬਹੁਤ ਹੀ ਵਧੀਆ ਲੱਗਿਆ। ਉੱਥੇ ਮੰਦਿਰ ਸੀਗਾ, ਪਰ ਮੰਦਿਰ ਬੰਦ ਸੀਗਾ। ਫਿਰ ਅਸੀਂ ਥੋੜ੍ਹੇ ਜਿਹੇ ਨਜ਼ਾਰੇ ਲਿੱਤੇ, ਨਜ਼ਾਰਾ ਬਹੁਤ ਹੀ ਵਧੀਆ ਸੀਗਾ। ਕੁਦਰਤ ਦੇ ਨਜ਼ਾਰੇ ਤਾਂ ਬਹੁਤ ਹੀ ਵਧੀਆ ਹੁੰਦੇ ਆ। ਅਤੇ ਉਹ ਤੋਂ ਬਾਅਦ ਅਸੀਂ ਫਿਰ ਆਪਣੀ ਲਾਈਕ ਸੀਟ ਲੱਭੀ ਕਿੱਥੇ ਬੈਠ ਕੇ ਅਸੀਂ ਪਿਕਨਿਕ ਕਰਾਂਗੇ। ਫਿਰ ਸਾਨੂੰ ਇਹ ਜਗ੍ਹਾ ਮਿਲ ਗਈ ਪਰਫੈਕਟ ਪੱਧਰੀ, ਕਿਉਂਕਿ ਪਹਾੜਾਂ 'ਤੇ ਪਿਕਨਿਕ ਕਰਨ ਦਾ ਵੀ ਪੱਧਰੀ ਜਗ੍ਹਾ ਲੱਭਣਾ ਥੋੜ੍ਹਾ ਔਖਾ ਹੀ ਹੋ ਜਾਂਦਾ। ਫਿਰ ਸਾਨੂੰ ਪੱਧਰੀ ਜਗ੍ਹਾ ਮਿਲੀ, ਫਿਰ ਅਸੀਂ ਇੱਥੇ ਆਪਣੀ ਵਿਛਾਈ ਚਟਾਈ, ਸਾਰਾ ਕੀਤਾ ਸੈਟਅਪ ਅਤੇ ਆਪਣਾ ਬੈਠ ਗਏ। ਸਾਨੂੰ ਟਰੈਕਿੰਗ ਤੋਂ ਬਾਅਦ ਬਹੁਤ ਹੀ ਜ਼ਿਆਦਾ ਭੁੱਖ ਲੱਗੀ ਸੀਗੀ। Thank God ਅਸੀਂ ਮੈਗੀ ਤਾਂ ਲੈ ਕੇ ਆਏ ਸੀਗੇ, ਪਰ ਮੈਗੀ ਨੂੰ ਬਣਨ 'ਚ ਟਾਈਮ ਲੱਗਦਾ। ਫਿਰ ਅਸੀਂ ਬ੍ਰੈਡ ਜੈਮ ਖਾਧੇ। ਬ੍ਰੈਡ ਜੈਮ ਨੂੰ ਗਰਮ ਕਰਕੇ, ਬ੍ਰੈਡਾਂ ਨੂੰ ਗਰਮ ਕਰਕੇ ਜੈਮ ਲਗਾ ਕੇ ਥੋੜ੍ਹੀ ਜਿਹੀ ਲਾਈਕ ਸਾਡੀ ਭੁੱਖ ਤਾਂ ਥੋੜ੍ਹੀ ਜਿਹੀ ਠੰਡੀ ਪਈ ਸਾਡੀ ਭੁੱਖ। ਉਹ ਤੋਂ ਬਾਅਦ ਅਸੀਂ ਇਹ ਬਣਾਉਣ ਲੱਗ ਗਏ ਮੈਗੀ। ਮੈਗੀ ਸਾਡੀ ਬਣਦੀ ਗਈ ਅਤੇ ਅਸੀਂ ਆਪਣੇ ਨਜ਼ਾਰੇ ਲੈਂਦੇ ਰਹੇ, ਧੁੱਪ ਸੇਕਦੇ ਰਹੇ। ਅਤੇ ਇਹ ਅਸੀਂ ਆਪਣਾ ਕੂੜਾ ਸਾਰਾ, ਆਪਣਾ ਕਚਰਾ ਇਹ ਪੈਕੇਟ 'ਚ ਲਾਈਕ ਇਕੱਠਾ ਕਰ ਰਹੇ ਹਾਂ, ਕਿਉਂਕਿ ਅਸੀਂ ਕਦੇ ਵੀ ਆਪਣਾ ਕੋਈ ਵੀ ਕੂੜਾ ਪਹਾੜਾਂ 'ਤੇ ਛੱਡ ਕੇ ਨਹੀਂ ਜਾਂਦੇ। ਅਤੇ ਤੁਸੀਂ ਵੀ ਇਹੀ ਕੋਸ਼ਿਸ਼ ਕਰਿਆ ਕਰੋ, ਕੋਸ਼ਿਸ਼ ਨਹੀਂ ਪੱਕਾ ਕਰਿਆ ਕਰੋ ਤੁਸੀਂ ਵੀ ਇਹੀ ਕਿ ਆਪਣਾ ਸਾਰਾ ਕੂੜਾ ਸਾ ਨਾਲ ਲੈ ਕੇ ਆਉਣਾ, ਤੁਸੀਂ ਕੁਦਰਤ ਨੂੰ ਖਰਾਬ ਨਹੀਂ ਕਰਨਾ। ਨੇਚਰ ਇੰਨੀ ਵਧੀਆ ਚੀਜ਼ ਹੈ, ਉੱਥੇ ਗੰਦ ਨਹੀਂ ਫੈਲਾ ਕੇ ਆਉਣਾ। ਪਹਾੜ ਇੰਨੇ ਵਧੀਆ, ਉਹਨਾਂ ਨੂੰ ਵੀ ਗੰਦਗੀ ਨਾਲ ਨਾ ਫੈਲਾਓ।
ਉਹ ਪਹਾੜ ਇੰਨੇ ਵਧੀਆ ਹੈ, ਉਹਨਾਂ 'ਤੇ ਵੀ ਗੰਦਗੀ ਨਾ ਫੈਲਾਓ। ਫਿਰ ਸਾਡੀ ਜਿਹੜੀ ਮੈਗੀ ਆ ਉਹ ਥੋੜ੍ਹੀ ਜਿਹੀ ਲਾਈਕ ਮਤਲਬ ਜਲ ਗਈ ਸੀਗੀ, ਪਰ ਫਿਰ ਵੀ ਕਾਫੀ ਟੇਸਟੀ ਲੱਗ ਰਹੀ ਸੀਗੀ। ਕਹਿੰਦੇ ਆ ਨਾ, ਕਿਸੇ ਨੇ ਸਹੀ ਕਿਹਾ, ਪਹਾੜਾਂ ਦੀ ਮੈਗੀ ਬਹੁਤ ਸਵਾਦ ਲੱਗਦੀ ਆ, ਕਿਉਂਕਿ ਜਦੋਂ ਅਸੀਂ ਘਰੇ ਬਣਾਉਂਦੇ ਹਾਂ ਕਦੇ ਮੈਗੀ ਸਵਾਦ ਨਹੀਂ ਲੱਗਦੀ, ਪਰ ਜਦੋਂ ਅਸੀਂ ਪਹਾੜਾਂ 'ਤੇ ਬਣਾਉਂਦੇ ਹਾਂ ਤਾਂ ਬਹੁਤ ਹੀ ਸਵਾਦ ਲੱਗਦੀ ਹੈ ਮੈਗੀ, ਇਹ ਗੱਲ ਤਾਂ ਹੈਗੀ ਆ। ਫਿਰ ਉਹ ਤੋਂ ਬਾਅਦ ਮੈਂ ਆਪਣੇ ਪਾਊਚਿਸ ਸਾਡੇ ਕੋਲ ਹੁੰਦੇ ਆ ਚਾਹ ਬਣਾਉਣ ਵਾਲੇ, ਪਰ ਅੱਜ ਮੈਂ ਲੈ ਕੇ ਨਹੀਂ ਆਈ ਕਿਉਂਕਿ ਸਾਡੇ ਕੋਲ ਖਤਮ ਹੋ ਗਏ ਸੀਗੇ। ਮੇਰਾ ਚਾਹ ਪੀਣ ਦਾ ਬਹੁਤ ਦਿਲ ਕਰ ਰਿਹਾ ਸੀਗਾ, ਉੱਪਰ ਤੋਂ ਇੰਨੀ ਠੰਡ ਸੀਗੀ ਉੱਥੇ, ਨੀਂਦ ਵੀ ਆ ਰਹੀ ਸੀਗੀ। ਚਲੋ ਮੈਂ ਸੋਚਿਆ, ਕਿਉਂਕਿ ਆਉਂਦੇ ਹੋਏ ਅਸੀਂ ਇੱਕ ਟੱਪਰੀ ਦੇਖੀ ਸੀਗੀ, ਮੈਂ ਸੋਚਿਆ ਚਲੋ ਆਉਂਦੇ ਹੋਏ ਜਾਂਦੇ ਹੋਏ ਘਰੇ ਜਾਂਦੇ ਹੋਏ ਅਸੀਂ ਉੱਥੋਂ ਚਾਹ ਪੀ ਲਾਂਗੇ। ਫਿਰ ਉਹ ਤੋਂ ਬਾਅਦ ਮਤਲਬ ਧੁੱਪ ਵੀ ਘੱਟ ਗਈ ਸੀਗੀ ਅਤੇ ਕਾਫੀ ਹੱਦ ਤੱਕ ਮਤਲਬ ਠੰਡ ਵੀ ਲੱਗਣ ਲੱਗ ਗਈ ਸੀਗੀ, ਉੱਪਰ ਠੰਡ ਤਾਂ ਲੱਗਦੀ ਆ ਪਹਾੜਾਂ 'ਚ। ਫਿਰ ਉਹ ਤੋਂ ਬਾਅਦ ਅਸੀਂ ਫੇਰ ਵੀ ਚੱਲ ਪਏ ਵਾਪਸੀ ਲਈ। ਜਦੋਂ ਅਸੀਂ ਚੱਲੇ ਵਾਪਸੀ ਲਈ, ਥੋੜ੍ਹੀ ਢਲਾਣ ਸੀਗੀ, ਇੱਥੇ ਪੱਥਰ ਵੀ ਸੀਗੇ ਅਤੇ ਮੈਂ ਸ਼ੂਜ਼ ਵੀ ਲਾਈਕ ਗਲਤ ਪਾ ਕੇ ਆਈ ਸੀਗੀ, ਕਿਉਂਕਿ ਮੈਨੂੰ ਤਾਂ ਇੱਦਾਂ ਸੀਗਾ ਵੀ ਜ਼ਿਆਦਾ ਟਰੈਕ ਨਹੀਂ ਹੋਊਗਾ, ਮੈਨੂੰ ਇੰਨਾ ਨਹੀਂ ਸੀ ਪਤਾ ਕਿ ਟਰੈਕ ਹੋਊਗਾ ਉੱਥੇ ਇੰਨਾ ਜ਼ਿਆਦਾ। ਅੱਗੇ ਤਾਂ ਮੈਂ ਟਰੈਕਿੰਗ ਸ਼ੂਜ਼ ਆਪਣੇ ਪਾ ਕੇ ਆਉਂਦੀ ਹਾਂ ਪਹਾੜਾਂ 'ਚ, ਪਰ ਮੈਂ ਹੁਣ ਰੂਲ ਬਣਾ ਲਿਆ ਕਿ ਪਹਾੜਾਂ 'ਚ ਚਾਹੇ ਥੋੜ੍ਹੀ ਦੇਰ ਲਈ ਵੀ ਜਾਣਾ, ਮਤਲਬ ਟਰੈਕ ਵੀ ਨਹੀਂ ਕਰਨਾ, ਫਿਰ ਵੀ ਮੈਂ ਆਪਣੇ ਟਰੈਕਿੰਗ ਸ਼ੂਜ਼ ਪਾ ਕੇ ਜਾਊਂਗੀ। ਤੁਹਾਨੂੰ ਕਦੇ ਨਹੀਂ ਪਤਾ ਕਿ ਕਦੋਂ ਤੁਹਾਨੂੰ ਟਰੈਕ ਕਰਨਾ ਪੈ ਜੇ ਪਹਾੜਾਂ 'ਚ, ਚੜ੍ਹਾਈ ਥੋੜ੍ਹੀ ਚੜ੍ਹਾਈ ਵੀ ਬਹੁਤ ਜ਼ਿਆਦਾ ਲੱਗਦੀ ਹੈ, ਸੋ ਟਰੈਕਿੰਗ ਸ਼ੂਜ਼ ਕੰਫਰਟੇਬਲ ਰਹਿੰਦੇ ਆ। ਜਦੋਂ ਅਸੀਂ ਨੀਚੇ ਆ ਰਹੇ ਸੀਗੇ, ਸਾਨੂੰ ਆਲਮੋਸਟ ਪੰਦਰਾਂ ਮਿੰਟ 'ਚ ਅਸੀਂ ਨੀਚੇ ਆ ਗਏ। ਜਦੋਂ ਅਸੀਂ ਉੱਤੇ ਚੜ੍ਹੇ ਸੀਗੇ, ਆਲਮੋਸਟ ਸਾਨੂੰ ਫੋਰਟੀ ਫਾਈਵ ਮਿੰਟਸ ਲੱਗ ਗਏ ਸੀਗੇ। ਦੇਖ ਲਓ, ਕਿਉਂਕਿ ਉਤਰਨ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ, ਚੜ੍ਹਨ 'ਚ ਬਹੁਤ ਟਾਈਮ ਲੱਗਦਾ ਅਤੇ ਚੜ੍ਹਨਾ ਔਖਾ ਵੀ ਹੁੰਦਾ। ਅਸੀਂ ਫਿਰ ਇੱਥੇ ਦੇਖਣ ਲੱਗ ਗਏ, ਦੇਖੋ ਲਾਈਕ ਕਿੰਨੇ ਜ਼ਿਆਦਾ ਬੜੇ ਨਿੰਬੂ ਹੈ, ਇੱਦਾਂ ਲੱਗਦਾ ਲਾਈਕ ਅੰਬ ਹੈ, ਬੜੇ ਨਿੰਬੂ ਸੀਗੇ। ਇੱਥੇ ਅਸੀਂ ਅੰਕਲ ਜਿਨ੍ਹਾਂ ਨੇ ਲਗਾਏ ਹੋਏ ਸੀਗੇ ਨਿੰਬੂ, ਉਹਨਾਂ ਤੋਂ ਅਸੀਂ ਪਾਣੀ ਮੰਗਿਆ, ਫਿਰ ਅੰਕਲ ਨੇ <laughs> ਨਾਲ ਸਾਨੂੰ ਨਿੰਬੂ ਵੀ ਦੇ ਤੇ। ਪਹਾੜਾਂ ਦੇ ਲੋਕ ਬਹੁਤ ਨਾਈਸ ਹੁੰਦੇ ਆ, ਬਹੁਤ ਹੀ ਜ਼ਿਆਦਾ ਲਾਈਕ ਕਾਈਂਡ ਹੁੰਦੇ ਆ। ਉਹ ਤੋਂ ਬਾਅਦ ਅਸੀਂ ਉਹ ਤੋਂ ਬਾਅਦ ਮੈਨੂੰ ਇਹ ਵੀ ਦੱਸਿਓ, ਜਿਹੜੇ ਇਹ ਆ ਲਾਈਕ ਮੈਨੂੰ ਪਤਾ ਤਾਂ ਨਹੀਂ ਖਾ ਸਕਦੇ ਆ ਕਿ ਨਹੀਂ, ਪਹਾੜਾਂ ਦੇ ਲੋਕਾਂ ਨੂੰ ਪਤਾ ਹੋਊਗਾ ਇਹ ਖਾ ਸਕਦੇ ਆ ਕਿ ਨਹੀਂ, ਕਿਉਂਕਿ ਪਹਾੜਾਂ 'ਚ ਕਹਿੰਦੇ ਆ ਕਿ ਇੱਦਾਂ ਕਿਸੇ ਕੋਈ ਵੀ ਚੀਜ਼ ਖਾਣੀ ਨਹੀਂ ਚਾਹੀਦੀ ਜੇ ਤੁਹਾਨੂੰ ਨਾ ਪਤਾ ਹੋਵੇ, ਜ਼ਹਿਰੀਲੇ ਵੀ ਹੋ ਸਕਦੇ ਆ। ਸੋ ਤੁਸੀਂ ਮੈਨੂੰ ਸਾਰੇ ਦੱਸਿਓ ਜਿਹੜੇ ਵੀ ਲੋਕ ਪਹਾੜਾਂ 'ਚ ਰਹਿੰਦੇ ਆ ਕਿ ਇਹ ਖਾ ਸਕਦੇ ਆ ਕਿ ਨਹੀਂ। ਜਦੋਂ ਅੰਕਲ ਨੇ ਸਾਨੂੰ ਇਹ ਦਿੱਤੇ ਲਾਈਕ ਨਿੰਬੂ, ਤਾਂ ਅੰਕਲ ਨੇ ਆਪਣੀ ਸਟੋਰੀ ਵੀ ਦੱਸੀ। ਅੰਕਲ ਫੌਜ 'ਚੋਂ ਰਿਟਾਇਰ ਸੀਗੇ ਅਤੇ ਉਹ ਇੱਥੇ ਰਹਿੰਦੇ ਆ ਹੁਣ ਪਹਾੜਾਂ 'ਚ। ਦੇਖੋ ਅੰਕਲ ਕਿੰਨੀ ਵਧੀਆ ਲੋਕੇਸ਼ਨ 'ਤੇ ਰਹਿੰਦੇ ਆ, ਕਿੰਨਾ ਵਧੀਆ ਵਿਊ ਹੈ, ਕਿੰਨੀ ਸ਼ਾਂਤੀ ਹੈ ਇੱਥੇ।
ਸੋ ਅਸੀਂ ਆਪਣਾ ਚਾਹ ਪੀਣ ਦਾ ਬ੍ਰੇਕ ਲੈ ਲਿਆ। ਇੱਥੇ ਛੋਟੀ ਜਿਹੀ ਦੁਕਾਨ ਸੀਗੀ ਉਹਨਾਂ ਦੀ ਅਤੇ ਬੈਠਣ ਦਾ ਵੀ ਵਧੀਆ ਬਣਾਇਆ ਹੋਇਆ ਸੀਗਾ। ਇਹ ਦੇਖੋ ਮੰਜਾ ਵਗੈਰਾ, ਕੁਰਸੀਆਂ, ਸਭ ਕੁਛ। ਉਹ ਦੇਖੋ ਖੇਤ ਕਿੰਨੇ ਸੋਹਣੇ ਲੱਗ ਰਹੇ ਆ, ਨਦੀ ਵੀ ਜਾ ਰਹੀ ਹੈ ਉੱਥੇ। ਇਹ ਕਿਸੇ ਦਾ ਮੰਜਾ ਵੀ ਪਿਆ ਇੱਥੇ। ਬਹੁਤ ਹੀ ਵਧੀਆ ਸੋਹਣਾ ਨਜ਼ਾਰਾ ਸੀਗਾ। ਉਹ ਤੋਂ ਬਾਅਦ ਆ ਗਈ ਸਾਡੀ ਚਾਹ, ਫਿਰ ਅਸੀਂ ਚਾਹ ਅਤੇ ਫੈਨ ਇੰਜੋਏ ਕੀਤਾ। ਇਹ ਦੇਖੋ ਇਹਨਾਂ ਦੇ ਕਿੱਡੇ ਬੜੇ ਬੜੇ ਕੱਦੂ ਅਤੇ ਕਿੱਡੀ ਕੀ ਹੈ। ਪਹਾੜਾਂ 'ਚ ਚੀਜ਼ਾਂ ਬਹੁਤ ਬੜੀਆਂ ਬੜੀਆਂ ਹੁੰਦੀਆਂ, ਕੱਦੂ ਦੇਖੋ ਕਿੱਡੇ ਬੜੇ ਬੜੇ ਆ। ਫਿਰ ਅਸੀਂ ਚੱਲ ਪਏ ਆਪਣੀ ਵਾਪਸੀ। ਇਹ ਸੀਗਾ ਮੇਰਾ ਛੋਟਾ ਜਿਹਾ ਬਲੌਗ ਕਰੋਕ ਪੀਕ ਦਾ। ਜੇ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਤੇ ਨਵੀਂ ਜਗ੍ਹਾ ਦੇ ਨਾਲ।